ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੋ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੋ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੂਵੈ ਭਾਏ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ, ਉਠ ਚਲੀ ਗਈ ਨਿਰਾਸ। ਜਿਨ ਕਉ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਤੋਂ ਲੈ ਕੇ ਅੱਜ ਹਾੜ ਦੇ ਮਹੀਨੇ ਦੀ ਸੰਗਰਾਂਦ ਹੈ, ਜਿਸ ਦੀ ਆਰੰਭਤਾ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਦੇ ਨਾਲ ਹੋਈ ਹੈ। ਸੋ ਆਪ ਸਭ ਕਰਮਾਂ ਭਾਗਾਂ ਵਾਲੇ ਹੋ ਕੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠ ਕੇ ਅੰਮ੍ਰਿਤ ਵੇਲੇ ਤੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਹਨ, ਸਤਿਗੁਰਾਂ ਦੇ ਚਰਨਾਂ ਨੂੰ ਪਰਸਨਾ ਕੀਤਾ ਹੈ। ਹਾੜ ਦੇ ਮਹੀਨਾ ਕਿਉਂਕਿ ਬਹੁਤ ਹੀ ਗਰਮੀ ਵਾਲਾ ਔਰ ਤਪਸ਼ ਵਾਲਾ ਮਹੀਨਾ ਹੈ।
ਔਰ ਇਹ ਅੱਜ ਤੋਂ ਨਹੀਂ, ਆਦਿ ਜੁਗਾਦ ਤੋਂ ਚੱਲਦਾ ਆ ਰਿਹਾ ਹੈ। ਇਸੇ ਕਰਕੇ ਸਤਿਗੁਰਾਂ ਨੇ ਇਸ ਦਾ ਵਰਣਨ ਆਪਣੀ ਗੁਰਬਾਣੀ ਦੇ ਵਿੱਚ ਵੀ ਕੀਤਾ ਹੈ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨਾ ਜਿੰਨਾ ਪਾਸ। ਕਿ ਜਿਹੜਾ ਹਾੜ ਦਾ ਮਹੀਨਾ ਹੈ ਨਾ, ਉਹ ਬਹੁਤ ਤਪਦਾ ਹੈ। ਪਰ ਇਹ ਮਹਿਸੂਸ ਕਿਸ ਨੂੰ ਹੁੰਦਾ ਹੈ? ਇਸ ਦੀ ਤਪਸ਼ ਜਿਹੜੀ ਹੈ ਉਹ ਕਿਸ ਨੂੰ ਸਾੜਦੀ ਹੈ? ਗਰਮੀ ਕਿਸ ਨੂੰ ਮਹਿਸੂਸ ਹੁੰਦੀ ਹੈ? ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਵਿਸਾਰ ਦਿੰਦਾ ਹੈ, ਉਸ ਨੂੰ ਇਸ ਦੀ ਜਿਹੜੀ ਤਪਸ਼ ਹੈ ਮਹਿਸੂਸ ਹੁੰਦੀ ਹੈ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਜਗ ਜੀਵਨ, ਪਰਮਾਤਮਾ ਨੂੰ ਜੀਵਨ, ਜਿਹੜਾ ਜੀਵਨ ਹੈ, ਜਗਤ ਨੂੰ ਜੀਵਨ ਦੇਣ ਵਾਲਾ ਪਰਮਾਤਮਾ ਹੈ, ਜਿਸ ਨੇ ਇਸ ਸੰਸਾਰ ਨੂੰ ਪੈਦਾ ਕੀਤਾ ਹੈ, ਜਗਤ ਨੂੰ ਪੈਦਾ ਕੀਤਾ ਹੈ, ਇਸ ਜੀਵ ਨੇ ਉਸ ਨੂੰ ਵਿਸਾਰ ਦਿੱਤਾ ਹੈ ਅਤੇ ਪਰਮਾਤਮਾ ਦੁਆਰਾ ਬਣਾਈ ਹੋਈ ਮਾਇਆ, ਇਸ ਸੰਸਾਰ, ਇਸ ਸੰਸਾਰ ਦੇ ਜੀਵਾਂ ਦੇ ਨਾਲ ਪਿਆਰ ਕਰਦਾ ਹੈ ਅਤੇ ਉਹਨਾਂ ਉੱਪਰ ਆਸ ਰੱਖਦਾ ਹੈ। ਦੋਏ ਭਾਏ ਵਿਗੁਚੀਐ ਗਲ ਪਈਸ ਜਮਸੀ ਪਾਸ। ਦਵੈਤ ਭਾਵ ਦੇ ਨਾਲ ਇਸ ਜੀਵਨ ਨੂੰ ਜੀਂਦਾ ਹੈ, ਪਰਮਾਤਮਾ ਨੂੰ ਵਿਸਾਰ ਦਿੰਦਾ ਹੈ ਅਤੇ ਦੂਸਰਾ ਪਰਮਾਤਮਾ ਦੇ ਬਣਾਏ ਹੋਏ ਜੀਵਾਂ ਦੇ ਨਾਲ ਪਿਆਰ ਕਰਦਾ ਹੈ, ਉਹਨਾਂ ਦੀ ਆਸ ਰੱਖਦਾ ਹੈ। ਇਸ ਕਰਕੇ ਉਸ ਜੀਵ ਦੇ ਜੀਵਨ ਦੇ ਵਿੱਚ ਸਦਾ ਖੁਆਰੀ ਪੈਦਾ ਹੁੰਦੀ ਹੈ। ਉਸ ਦਾ ਜੀਵਨ ਜਿਹੜਾ ਹੈ ਸੰਸਿਆਂ ਦੇ ਵਿੱਚ ਨਿਕਲਦਾ ਹੈ। ਉਸ ਦਾ ਜੀਵਨ ਬੜੀ ਨਿਰਾਸ਼ਾ ਦੇ ਵਿੱਚ ਨਿਕਲਦਾ ਹੈ, ਜਿਹੜਾ ਜੀਵ ਇਸ ਸਥਿਤੀ ਦੇ ਵਿੱਚ ਹੁੰਦਾ ਹੈ, ਅਤੇ ਅਖੀਰਲੇ ਸਮੇਂ ਦੇ ਵਿੱਚ ਜਮਾਂ ਦੀ ਫਾਹੀ ਉਸ ਦੇ ਗਲ ਦੇ ਵਿੱਚ ਪੈਂਦੀ ਹੈ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਹੁਣ ਇਹ ਜੀਵ ਜਿਹੜਾ ਹੈ ਉਹ ਜੋ ਬੀਜ ਬੀਜੇਗਾ, ਉਸ ਦਾ ਫਲ ਉਸੇ ਨੂੰ ਪ੍ਰਾਪਤ ਹੋਏਗਾ, ਕਿਉਂਕਿ ਇਹ ਪਰਮਾਤਮਾ ਦਾ ਸਿਧਾਂਤ ਹੈ। ਪਰਮਾਤਮਾ ਨੇ ਇੱਕ ਸਿਧਾਂਤ ਬਣਾਇਆ ਹੈ ਕਿ ਇਹ ਜੀਵ ਸੰਸਾਰ ਦੇ ਵਿੱਚ ਜਿਸ ਤਰ੍ਹਾਂ ਦਾ ਕਰਮ ਕਰੇਗਾ, ਉਸੇ ਤਰ੍ਹਾਂ ਦਾ ਫਲ ਪ੍ਰਾਪਤ ਹੋਵੇਗਾ। ਅੱਜ ਆਪ ਸਭ ਸਤਿਗੁਰਾਂ ਦੇ ਚਰਨ ਪਰਸ ਰਹੇ ਹੋ, ਇਹ ਵੀ ਇੱਕ ਕਰਮ ਹੈ, ਲੇਕਿਨ ਇੱਥੇ ਆ ਕੇ ਸਫਲਤਾ ਕਿੰਨੀ ਮਿਲਦੀ ਹੈ, ਇਹ ਸਾਡੇ ਉੱਪਰ ਡਿਪੈਂਡ ਕਰਦਾ ਹੈ, ਕਿਉਂਕਿ ਸਤਿਗੁਰਾਂ ਦੀ ਬਾਣੀ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ। ਜਿੱਥੇ ਆਪਾਂ ਸਰੀਰ ਕਰਕੇ ਇੱਥੇ ਆਉਣਾ ਹੈ, ਉੱਥੇ ਮਨ ਕਰਕੇ ਵੀ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜਨਾ ਹੈ, ਧਨ ਕਰਕੇ ਵੀ। ਧਨ ਤੋਂ ਭਾਵ ਇਹੀ ਹੈ ਕਿ ਜੋ ਵੀ ਸਤਿਗੁਰਾਂ ਨੇ ਸਾਨੂੰ ਜੀਵਨ ਨਿਰਵਾਹ ਵਾਸਤੇ ਧਨ ਦਿੱਤਾ ਹੈ, ਦੌਲਤ ਦਿੱਤੀ ਹੈ, ਉਸ ਦਾ ਕਦੇ ਵੀ ਮਾਣ ਔਰ ਹੰਕਾਰ ਨਹੀਂ ਕਰਨਾ। ਕੇਵਲ ਤੇ ਕੇਵਲ ਗੁਰੂ ਦਾ ਹੀ ਸਮਝ ਕੇ ਉਸ ਨੂੰ ਵਰਤਣਾ ਹੈ। ਸੰਸਾਰ ਦੇ ਵਿੱਚ ਮਾਤਾ ਪਿਤਾ ਦਾ ਸੰਬੰਧ, ਧੀਆਂ ਪੁੱਤਾਂ ਦਾ ਸੰਬੰਧ ਜੋ ਹੈ, ਪਿਛਲੇ ਪੂਰਬਲਾ ਕਰਮਾਂ ਕਰਕੇ ਹੈ। ਉਸ ਦੀ ਸਾਂਭ ਕਰਨੀ ਚਾਹੀਦੀ ਹੈ, ਕਦਰ ਕਰਨੀ ਚਾਹੀਦੀ ਹੈ। ਸਤਿਗੁਰਾਂ ਨੇ ਆਪਣੀ ਬਾਣੀ ਦੇ ਵਿੱਚ ਵਰਣਨ ਕੀਤਾ ਹੈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਸੋ ਆਪਾਂ ਸਾਰੇ ਪੂਰਬਲੇ ਜਨਮਾਂ ਕਰਕੇ ਇੱਥੇ ਇਕੱਤਰ ਹੋਏ ਹਾਂ। ਅੰਤ ਦੇ ਵਿੱਚ ਕੇਵਲ ਤੇ ਕੇਵਲ ਪਰਮਾਤਮਾ ਦਾ ਹੀ ਇੱਕ ਸਾਥ ਮਿਲਣਾ ਹੈ। ਸੋ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਜੀਵ ਜਿਸ ਤਰ੍ਹਾਂ ਦੇ ਕਰਮ ਕਰੇਗਾ ਨਾ, ਉਸੇ ਤਰ੍ਹਾਂ ਦੇ ਨਾਲ ਉਸਦੇ ਮੱਥੇ ਦੇ ਉੱਤੇ ਲੇਖ ਲਿਖ ਦਿੱਤੇ ਜਾਂਦੇ ਹਨ। ਫਿਰ ਉਹ ਉਸੇ ਤਰ੍ਹਾਂ ਦਾ ਹੀ ਕਰਮ ਕਰਦਾ ਹੈ। ਰੈਣ ਵਿਹਾਣੀ ਪਛਤਾਣੀ ਉਠ ਚਲੀ ਗਈ ਨਿਰਾਸ। ਪਰਮਾਤਮਾ ਨੂੰ ਭੁੱਲਣ ਕਰਕੇ, ਪਰਮਾਤਮਾ ਦੀ ਬਣਾਈ ਹੋਈ ਮਾਇਆ ਜੀਵਾਂ ਦਾ ਆਸਰਾ ਤੱਕਣ ਕਰਕੇ ਇਸ ਜੀਵ ਇਸਤਰੀ ਦਾ ਜਿਹੜਾ ਜੀਵਨ ਹੈ ਉਹ ਨਿਰਾਸ਼ਾ ਦੇ ਵਿੱਚ ਬਤੀਤ ਹੁੰਦਾ ਹੈ। ਅਤੇ ਸਾਰਾ ਜੀਵਨ ਜਿੱਥੇ ਨਿਰਾਸ਼ਾ ਦੇ ਵਿੱਚ ਬਤੀਤ ਹੁੰਦਾ ਹੈ, ਉੱਥੇ ਅੰਤਲਾ ਸਮਾਂ ਉਸ ਦਾ ਨਿਰਾਸ਼ਾ ਦੇ ਵਿੱਚ ਹੀ ਜਾਂਦਾ ਹੈ। ਜਿਨ ਕਉ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਹੁਣ ਸਤਿਗੁਰੂ ਜੀ ਸਾਨੂੰ ਆਗਿਆ ਵੀ ਕਰਦੇ ਹਨ ਔਰ ਜੀਵਨ ਜਾਚ ਵੀ ਦੱਸਦੇ ਹਨ ਕਿ ਜੀਵ ਨੇ ਕਰਨਾ ਕੀ ਹੈ ਇਸ ਸੰਸਾਰ ਦੇ ਵਿੱਚ ਆ ਕੇ। ਜਿਨ ਕਉ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਪਰਮਾਤਮਾ ਦੇ ਦੁਆਰਾ ਜੋ ਸਾਧੂ ਇਸ ਸੰਸਾਰ ਦੇ ਵਿੱਚ ਆਉਂਦੇ ਹਨ, ਜਿਨ੍ਹਾਂ ਨੇ ਭਗਤੀ ਕਰਕੇ, ਪਰਮਾਤਮਾ ਦਾ ਸਿਮਰਨ ਕਰਕੇ, ਉਸ ਦੇ ਚਰਨਾਂ ਦੇ ਨਾਲ ਆਪਣਾ ਧਿਆਨ ਟਿਕਾ ਕੇ ਲੰਬੀ ਅਵਸਥਾ ਦੇ ਵਿੱਚ ਉਹ ਅਵਸਥਾ ਹਾਸਲ ਕਰ ਲਈ ਕਿ ਪਰਮਾਤਮਾ ਦੇ ਦਰਸ਼ਨ ਉਸ ਜੀਵ ਨੂੰ ਹੋਏ ਹਨ। ਫਿਰ ਉਹ ਸਾਧੂ ਜੀਵਾਂ ਦੇ ਭਲੇ ਵਾਸਤੇ ਉਹਨਾਂ ਦੇ ਮਾਰਗਦਰਸ਼ਨ ਕਰਦੇ ਹਨ। ਸੋ ਸਤਿਗੁਰੂ ਜੀ ਕਹਿੰਦੇ ਹਨ, ਐਸੇ ਸਾਧੂਆਂ ਦੀ ਸੰਗਤ ਕਰਕੇ ਉਹਨਾਂ ਦੇ ਮਾਰਗਦਰਸ਼ਨ ਦੁਆਰਾ ਆਪਣੇ ਜੀਵਨ ਦਾ ਨਿਰਵਾਹ ਕਰਨਾ ਹੈ ਕਿ ਕਿਸ ਤਰ੍ਹਾਂ ਪਰਮਾਤਮਾ ਦੀ ਭਗਤੀ ਕਰਨੀ ਹੈ, ਕਿਸ ਤਰ੍ਹਾਂ ਉਸ ਦਾ ਸਿਮਰਨ ਕਰਨਾ ਹੈ, ਤਾਂ ਹੀ ਜਾ ਕੇ ਦਰਗਾਹ ਦੇ ਵਿੱਚ ਖਲਾਸੀ ਹੋਏਗੀ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਫਿਰ ਜਦੋਂ ਸਾਧੂਆਂ ਦੀ ਸੰਗਤ ਕਰਾਂਗੇ ਨਾ, ਉਸ ਪਰਮਾਤਮਾ ਦਾ ਸਿਮਰਨ ਕਰਾਂਗੇ ਉਹਨਾਂ ਦੀ ਦੱਸੀ ਹੋਈ ਜੁਗਤੀ ਦੁਆਰਾ, ਫਿਰ ਸਾਡੀ ਅਰਦਾਸ ਜਿਹੜੀ ਹੈ ਨਾ ਬਦਲ ਜਾਂਦੀ ਹੈ। ਅੱਜ ਆਪਾਂ ਆਉਣੇ ਹਾਂ ਆਪਣੇ ਧੀਆਂ ਪੁੱਤਾਂ ਵਾਸਤੇ, ਆਪਣੀ ਧਨ ਸੰਪਤੀ ਵਾਸਤੇ, ਆਪਣੇ ਵਾਸਤੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਪਰ ਜਦੋਂ ਸਿਮਰਨ ਕਰਨ ਲੱਗ ਗਿਆ, ਸਾਧੂਆਂ ਦੀ ਸੰਗਤ ਪ੍ਰਾਪਤ ਹੋ ਗਈ, ਜੀਵਨ ਜਾਚ ਦੱਸ ਦਿੱਤੀ, ਤੇ ਫਿਰ ਸਤਿਗੁਰੂ ਜੀ ਕਹਿੰਦੇ ਹਨ, ਅਰਦਾਸ ਇੱਕ ਹੀ ਹੁੰਦੀ ਹੈ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਸਤਿਗੁਰੂ ਜੀ, ਇਹ ਜੀਵਨ ਪਤਾ ਨਹੀਂ ਕਿੰਨੇ ਕੁ ਜੀਵਨ ਜਿਹੜਾ ਹੈ ਉਹ ਮੈਂ ਆਪ ਜੀ ਪਾਸੋਂ ਵਿਛੜਿਆ ਹਾਂ, ਕਿਰਪਾ ਕਰੋ ਆਪਣੇ ਦਰਸ਼ਨ ਦੇਵੋ, ਮੈਨੂੰ ਹੁਣ ਕੇਵਲ ਤੇ ਕੇਵਲ ਤੇਰੇ ਦਰਸ਼ਨਾਂ ਦੀ ਤਾਂਘ ਹੈ, ਆਪ ਜੀ ਦਰਸ਼ਨਾਂ ਦੀ ਪਿਆਸ ਲੱਗੀ ਹੈ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਹੇ ਪਰਮਾਤਮਾ, ਤੇਰੇ ਤੋਂ ਬਗੈਰ ਤਾਂ ਕੁਝ ਹੋਰ ਹੈ ਹੀ ਨਹੀਂ। ਗੁਰੂ ਨਾਨਕ ਦੇਵ ਜੀ ਵੀ ਇਹੀ ਅਰਦਾਸ ਉਸ ਅਕਾਲ ਪੁਰਖ ਦੇ ਚਰਨਾਂ ਅੱਗੇ ਕਰਦੇ ਹਨ ਔਰ ਸਾਨੂੰ ਪ੍ਰੇਰਨਾ ਕਰਦੇ ਹਨ। ਔਰ ਆਪ ਜਿੱਥੇ ਅਰਦਾਸ ਕਰਦੇ ਹਨ, ਸਾਡੇ ਵਾਸਤੇ ਪ੍ਰੇਰਨਾ ਸਰੋਤ ਹੈ ਕਿ ਅਸੀਂ ਵੀ ਇਸੇ ਤਰ੍ਹਾਂ ਦੀ ਅਰਦਾਸ ਪਰਮਾਤਮਾ ਦੇ ਅੱਗੇ ਕਰੀਏ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰਿ ਚਰਨ ਨਿਵਾਸ। ਹੁਣ ਜਿੱਥੇ ਕਈਆਂ ਜੀਵਾਂ ਨੂੰ ਇਹ ਹਾੜ ਦਾ ਮਹੀਨਾ ਤਪਦਾ ਮਹਿਸੂਸ ਹੁੰਦਾ ਹੈ, ਉੱਥੇ ਹੀ ਕਈਆਂ ਜੀਵਾਂ ਨੂੰ ਇਹ ਜਿਹੜਾ ਹਾੜ ਦਾ ਮਹੀਨਾ ਹੈ, ਉਹ ਸੁਹਾਵਣਾ ਵੀ ਪ੍ਰਤੀਤ ਹੁੰਦਾ ਹੈ। ਇਹ ਆਪੋ ਆਪਣੀ ਮਾਨਸਿਕ ਬਿਰਤੀ ਹੈ ਨਾ। ਇਸ ਕਰਕੇ ਸਤਿਗੁਰੂ ਜੀ ਵਰਣਨ ਕਰਦੇ ਹਨ ਕਿ ਹਾੜ ਦਾ ਜਿਹੜਾ ਮਹੀਨਾ ਹੈ, ਉਹ ਸੁਹਾਵਣਾ ਕਿਸ ਨੂੰ ਲੱਗਦਾ ਹੈ? ਜਦੋਂ ਸਤਿਗੁਰਾਂ ਦੇ ਚਰਨਾਂ ਦੇ ਨਾਲ ਸਾਡਾ ਮਨ ਜੁੜ ਗਿਆ ਨਾ, ਉਸ ਦੀ ਭਗਤੀ ਦੇ ਵਿੱਚ, ਉਸ ਦੇ ਸਿਮਰਨ ਦੇ ਵਿੱਚ, ਤਾਂ ਆਪਣੇ ਆਪ ਜਿਹੜਾ ਇਹ ਹਾੜ ਦਾ ਮਹੀਨਾ ਤਪਦਾ ਹੈ, ਉਹ ਸਾਨੂੰ ਸੁਹਾਵਣਾ ਲੱਗਣ ਲੱਗ ਪੈਂਦਾ ਹੈ, ਠੰਡਕ ਦੇਣ ਲੱਗ ਪੈਂਦਾ ਹੈ। ਸੋ ਇਹ ਮਨ ਦੀਆਂ ਬਿਰਤੀਆਂ ਹਨ। ਸੋ ਸਤਿਗੁਰੂ ਕਿਰਪਾ ਕਰਨ, ਆਪ ਸਭ ਸੰਗਤਾਂ ਹਾੜ ਦੇ ਮਹੀਨੇ ਦੀ ਸੰਗਰਾਂਦ ਨੂੰ ਮਨਾਉਂਦਿਆਂ ਹੋਇਆਂ ਸਤਿਗੁਰਾਂ ਦੇ ਚਰਨ ਪਰਸ ਰਹੇ ਹੋ। ਸਤਿਗੁਰੂ ਕਿਰਪਾ ਕਰਨ, ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾਵਾਂ ਨੂੰ ਸੰਪੂਰਨਤਾ ਬਖਸ਼ਿਸ਼ ਕਰਨ, ਆਪਣੇ ਦਰੋਂ ਘਰੋਂ ਨਾਮ ਦੀ ਦਾਤ, ਗੁਰਸਿੱਖੀ ਜੀਵਨ ਭਰੋਸਾ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।